ਇਹ ਜਿਹੜੀ ਸੇਵਾ ਹੈ ਇਹ ਗੁਰੂ ਮਾਰਤ ਵਰਖਤ ਪਾਉਂਦਾ ਹੈ ਜੇ ਗੁਰੂ ਮਾਰ ਸਾਨੂੰ ਕੁਝ ਦਿੰਦਾ ਹੈ ਤਾਂ ਹੀ ਆਪਾਂ ਲਾ ਸਕਦੇ ਹਾਂ ਜੇ ਸਾਨੂੰ ਇਹਨਾਂ ਦੇਵੇ ਅਸੀਂ ਵੀ ਕਿੱਥੋਂ ਲਾਵਾਂਗੇ ਅੱਜ ਇੱਥੇ ਖਾਸੀਗਲਾ ਸਾਡੀ ਵੱਡੀ ਭੈਣ ਸੀ ਦਵਿੰਦਰ ਕੌਰ ਗਰੇਵਾਲ ਉਹ ਚਲੇ ਗਈ ਸਾਡੇ ਕੋਲ ਕਾਫੀ ਸੇ ਰਹੇ ਸੀ ਵੱਡੇ ਵਪਾਰੀ ਵੀ ਹੋ ਆਖਰ ਕਿਸਾਨ ਵੀ ਹੋ ਕਿਉਂ ਨਹੀਂ ਸਰਕਾਰ ਦੇਣਾ ਚਾਹੁੰਦੀ ਪੂਰੇ ਦੇਸ਼ ਦਾ ਕਿਉਂਕਿ ਹੱਕ ਤਾਂ ਪੂਰਾ ਦੇਸ਼ ਦੇ ਉੱਤੇ ਸਾਰੇ ਕਿਸਾਨਾਂ ਦਾ ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਿਉਂ ਨਹੀਂ ਦੇਣਾ ਚਾਹੁੰਦਾ ਔਖੀ ਜ਼ਿੰਦਗੀ ਹੈ ਤਾਂ ਕਿਸਾਨ ਦੀ ਹੈ ਅਰਥ ਫਾਈਨੈਂਸ਼ਲੀ ਵੀ ਜੇ ਸਭ ਤੋਂ ਵੱਧ ਔਖਾ ਹੈ ਤਾਂ ਕਿਸਾਨ ਹੈ ਇੱਕ ਐਗਜ਼ਾਮਪਲ ਹੈ ਸਾਡੇ ਲਈ ਇੱਕ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਕਿੰਨਾ ਕਿਮਤੀ ਹੈ ਕਿੰਨਾ ਕਿਮਤੀ ਹੈ ਕਿੰਨੇ ਕਿ ਸ਼ੌਕ ਨਾਲ ਖੇਤੀ ਕਰਦਾ ਹੈ ਦੁਨੀਆ ਦੇ ਵਿੱਚ ਕੋਈ ਵੀ ਮੰਦਾ ਖੇਤੀ ਕਰਕੇ ਸ਼ੌਕ ਨਾਲ ਨਹੀਂ ਕਰਦਾ ਇੱਕ ਪੰਜਾਬੀ ਹੈ ਜਿਹੜਾ ਸ਼ੌਕ ਨਾਲ ਖੇਤੀ ਕਰਦਾ ਜਿਹੜਾ ਤੁਹਾਡਾ ਘੜਾ ਸੀ ਸ਼੍ਰੋਮਣੀ ਅਕਾਲੀ ਦਲ ਤੇ ਆ ਜਾਂਦੇ ਹੋ ਮੰਗ ਕਰਦਾ ਸੀ ਸੁਖਵੀਰ ਸਿੰਘ ਬਾਦਲ ਸਤੀਫਾ ਦੇ ਦੇ ਉਹਨਾਂ ਨੇ ਅਸਤੀਫਾ ਦਿੱਤਾ ਕਮੇਟੀ ਨਵੀਂ ਬਣ ਗਈ ਹੁਣ ਤੁਹਾਡਾ ਘੜਾ ਸੰਤੁਸ਼ਟ ਹੈ ਬਾਗੀ ਮੇਲੇ ਤੇ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਹੈ ਵਾਰਤ ਪੰਜਾਬ ਦੀ ਲੱਗਦਾ ਪੰਜਾਬ ਹਿੱਤ ਚ ਹੈ ਜੇ ਪ੍ਰਧਾਨ ਬਾਕੀ ਪਾਰਟੀ ਚ ਪ੍ਰਧਾਨ ਬਦਲਦੇ ਨੇ ਕਿਸੇ 2 ਸਾਲ ਰਹਿਦਾ ਹੈ ਕਿ 4 ਸਾਲ ਰਹਿਦਾ ਹੈ ਕਿ 5 ਸਾਲ ਰਹਿਦਾ ਹੈ ਜੇ ਉਸ ਤੋਂ ਬਾਅਦ ਬਦਲ ਕੇ ਨਵਾਂ ਪ੍ਰਧਾਨ ਵੀ ਆ ਜੇ ਤਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ ਐਵੇਂ ਪਤਾ ਨਹੀਂ ਕਿਉਂ ਇੰਨਾ ਲਾਲਚ ਦੀ ਗੱਲ ਕਹਿ ਲਈਏ ਆਪਾਂ ਕੁਝ ਵੀ ਕਹਿ ਲਈਏ ਜਿਹੜੇ ਕੱਟੜ ਵਿਰੋਧੀ ਨੇ ਕਾਂਗਰਸ ਵਾਲੇ ਸੁਖਜਿੰਦਰ ਸਿੰਘ ਰੰਧਾਵਾ ਉਹ ਨਹੀਂ ਉਹ ਵੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕਾਲੀ ਦਲ ਵੱਡਾ ਹੋਣਾ ਚਾਹੀਦਾ ਸਰਜੀਤ ਹੋਣਾ ਚਾਹੀਦਾ ਪਰ ਕਹਿੰਦੇ ਸੁਖਵੀਰ ਬਾਦਲ ਦੀ ਗਵਾਈ ਚ ਹੋ ਹੀ ਨਹੀਂ ਸਕਦਾ ਯੇ ਲੱਗ ਲੱਡੀਆਂ ਨੇ ਸ਼ੋਮਨੀ ਕਲਦਾਲੀ ਦੀ ਲੱਡੀਆਂ ਨੱਚ ਤੱਕ ਜਿੰਨੀਆਂ ਵੀ ਲੱਡੀਆਂ ਨੇ ਸਾਰੇ ਸ਼ੋਮਨੀ ਕਲਦਾਲੀ ਕਿਸੇ ਵੀ ਘਾਟੀ ਜੜਾਈ ਲੜੀ ਜਿੰਨੀਆਂ ਸ਼ੋਮਨੀ ਕਲਦਾਲੀ ਲੜਾਈ ਗਏ ਜਿਹੜਾ ਰਖੜਾ ਪਰਿਵਾਰ ਹੈ ਸੇਵਾ ਲਈ ਹਮੇਸ਼ਾ ਜਿਹੜੀ ਮੋਰੀ ਕਤਾਰ ਦੇ ਵਿੱਚ ਹੁੰਦਾ ਭਾਵੇਂ ਤੁਸੀਂ ਦੇਖਿਆ ਸੀ ਜਦੋਂ ਪਹਿਲੇ ਕਿਸਾਨ ਅੰਦੋਲਨ ਚੱਲਿਆ ਸੀ ਜਿਹਦੇ ਵਿੱਚ ਰਖੜਾ ਪਰਿਵਾਰ ਵੱਲੋਂ ਲੰਮਾ ਸਮਾਂ ਲੰਗਰ ਲਾਇਆ ਗਿਆ ਸੀ ਤਾਂ ਉਹਦੇ ਵਿੱਚ ਜਿਹੜੇ ਸਰਦਾਰ ਦਰਸ਼ਨ ਸਿੰਘ ਢਾਲੀਵਾਲ ਨੇ ਉਹਨਾਂ ਨੂੰ 에어ਪੋਰਟ ਤੋਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਰੋਕਿਆ ਵੀ ਸੀ ਅੱਜ ਫੇਰ ਸਰਦਾਰ ਸਰਜੀਤ ਸਿੰਘ ਰਖੜਾ ਸਾਭਕਾ ਮੰਤਰੀ ਖਾਸੀਕਲਾਂ ਦੇ ਵਿੱਚ ਪਹੁੰਚੇ ਆਪਣੇ ਪਰਿਵਾਰਕ ਇੱਕ ਦੁਖਦਾਈ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦੇ ਆ ਕਿ ਅਕਸ ਹਮੇਸ਼ਾ ਸੇਵਾ ਦੇ ਲਈ ਮੋਰੀ ਹੁੰਦੇ ਅੱਜ ਕਿੱਦਾਂ ਦੇਖ ਰਹੇ ਰਖੜਾ ਸਾਹਿਬ ਸਤਿ ਸ਼੍ਰੀ ਅਕਾਲ ਸ ਉਲੰਚ ਵੀ ਤੁਸੀਂ ਸੇਵਾ ਦੇ ਵਿੱਚ ਮੋਰੀ ਹੁੰਨੇ ਹੋ ਹਮੇਸ਼ਾ ਸੇਵਾ ਦੇ ਵਿੱਚ ਮੋਰੀ ਹੁੰਨੇ ਹੋ ਕਿਵੇਂ ਅੱਜ ਵੀ ਖਾਸੀ ਕਲਾਂ ਦੇ ਵਿੱਚ ਪਹੁੰਚੇ ਹੋ ਦੇਖੋ ਇਹ ਜਿਹੜੀ ਸੇਵਾ ਹੈ ਇਹ ਗੁਰੂ ਮਹਾਰਾਜ ਬਰਕਤ ਪਾਉਂਦਾ ਹੈ ਜੇ ਗੁਰੂ ਮਹਾਰਾਜ ਸਾਨੂੰ ਕੁਝ ਦਿੰਦਾ ਹੈ ਤਾਂ ਹੀ ਆਪਾਂ ਲਾ ਸਕਦੇ ਹਾਂ ਜੇ ਸਾਨੂੰ ਇਹਨਾਂ ਦੇਵੇ ਅਸੀਂ ਵੀ ਕਿੱਥੋਂ ਲਾਵਾਂਗੇ ਇਹ ਸੋ ਗੁਰੂ ਮਹਾਰਾਜ ਦੇ ਦਿੱਤੇ ਹੋਏ ਦੇ ਵਿੱਚੋਂ ਕੁਛ ਨਾ ਇਹ ਡਿਊਟੀ ਬਣਦਾ ਹੈ ਗੁਰਨਾਣਕ ਦੇਵ ਜੀ ਸਾਡਾ 20 ਰੁਪਏ ਦੀ ਐਪਲੀਕੇਸ਼ਨ ਕਰਾ ਕੇ ਬਾਗੇ ਨੇ ਜਿਹੜੀ ਮੁੱਕੀ ਰਹੀ ਸੋ ਉਹਦੇ ਨਾਲ ਸਾਨੂੰ ਸਹਾਇਤਾ ਵੀ ਭੁਗਤਨੀ ਪਈ ਪਤਾ ਵੀ ਬ੍ਰਦਰ ਨੇ ਮੇਰੇ ਨੂੰ 에어ਪੋਰਟ ਤੋਂ ਬਾਸ ਵੀ ਮੋੜਤਾ ਸੀਗਾ ਪਰ ਫੇਰ ਉਹਨੂੰ ਸਰਕਾਰ ਨੂੰ ਬੁਲਾਉਣਾ ਪਿਆ ਸੋ ਅੱਜ ਇੱਥੇ ਖੰਸੀਗੜ੍ਹ ਸਾਡੀ ਵੱਡੀ ਭੈਣ ਸੀ ਦਵਿੰਦਰ ਕੌਰ ਗਰੇਵਾਲ ਉਹ ਚਲੇ ਗਈ ਸਾਡੇ ਕੋਲ ਕਾਫੀ ਚ ਰਹੇ ਸੀ ਤੇ ਹਮੇਸ਼ਾ ਹੀ ਉਹਨਾਂ ਦੇ ਹੋ ਰਿਹਾ ਤੇ ਇੱਥੇ ਜਿਹਨਾਂ ਦੇ ਭੋਗ ਤੇ ਆਏ ਸੀਗੇ ਜਿਹੜਾ ਕਿਸਾਨੀ ਅੰਦੋਲਨ ਉਹ ਜਿਹ ਕਹਿੰਦੇ ਦੂਜਾ ਸ਼ੁਰੂ ਹੋ ਰਿਹਾ ਸਾਰੇ ਜਿਹੜੇ ਕਿਸਾਨ ਨੇਤਾ ਨੇ ਇਕੱਠੇ ਹੋ ਰਹੇ ਨੇ ਇਹਨੂੰ ਅੰਦੋਲਨ ਨੂੰ ਦੇਖਦੇ ਕਿਵੇਂ ਹੋਣ ਤੁਸੀਂ ਦੇ ਕੋਈ ਇਹ ਤਾਂ ਦੇਖਣਾ ਤਾਂ ਖੈਰ ਉਹਨਾਂ ਨੇ ਕੀ ਕਰਨਾ ਮੈਂ ਹੁਣ ਵੀ ਜਾ ਕੇ ਆਇਆ ਹਾਂ ਹੁਣ ਮੈਂ ਗਿਆ ਸੀ ਠੰਡ ਕਾਫੀ ਸੀ ਉਹਨੇ ਮੈਨੂੰ ਕਿਹਾ ਸੀਗੇ ਵੀ ਸਾਨੂੰ ਇੱਥੇ ਕੰਬਲ ਚਾਹੀਦੇ ਨੇ ਤੇ ਸਾਨੂੰ ਗੱਦੇ ਚਾਹੀਦੇ ਨੇ ਸਾਡੇ ਕੋ ਘਾਟ ਹੈ ਬਹੁਤ ਜ਼ਿਆਦੀ ਫਿਰ ਉਹ ਮੈਂ ਭੇਜਤੇ ਸੀਗੇ ਮੈਂ ਹੋਰ ਵੀ ਕਹਿ ਕੇ ਆਇਆ ਸੀ ਵੀ ਜਿਹੜੀ ਚੀਜ਼ ਵੀ ਲੋੜ ਹੋਵੇ ਤੇ ਗੁਰੂ ਦੀ ਬਖਸ਼ਾ ਜੋ ਤੁਸੀਂ ਕਹੋਗੇ ਉਹ ਐਜ਼ ਇਟ ਇਜ਼ ਸਾਨੂੰ ਕੋਈ ਲਿਮਟ ਨਹੀਂ ਕੋਈ ਹੋਰ ਨਹੀਂ ਜੋ ਤੁਸੀਂ ਕਹੋਗੇ ਜਿਵੇਂ ਕਰੋਗੇ ਜੀ ਪੂਰੀ ਕਰਕੇ ਦੇਵਾਂਗੇ ਪਰ ਜਿਹੜੇ ਭਾਜਪਾ ਦੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ ਉਹਨਾਂ ਦਾ ਵੱਡਾ ਬਿਆਨ ਆਇਆ ਕਹਿੰਦੇ ਜੇ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੇਤੀ ਤਾਂ ਪੂਰੇ ਦੇਸ਼ ਦੇ ਅੰਦਰ ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਜਾਊਗਾ ਦੇਖੋ ਇਹ ਤਾਂ ਆਪੋ ਆਪਣੀ ਸੋਚ ਹੈ ਉਹ ਇਹ ਸੋਚ ਰੱਖਦੇ ਨੇ ਪਰ ਇਹ ਵੀ ਗੱਲ ਹੈ ਕਿ ਉਹ ਹਿੰਦ ਪੰਜਾਬ ਨੂੰ ਤੇ ਹਰਿਆਣੇ ਤੇ ਸਭ ਕੁਝ ਦੇਣ ਨੂੰ ਤਿਆਰ ਨੇ ਪਰ ਸਾਰੇ ਹਿੰਦੁਸਤਾਨ 'ਚ ਕਹਿੰਦੇ ਦੇਣੀ ਇੰਪੋਸੀਬਲ ਹੈ ਏ ਪਤਾ ਨਹੀਂ ਹੁਣ ਸਰਕਾਰ ਦਾ ਜਿਹੜਾ ਬਾਇਓ ਡਾਟਾ ਹੈ ਕੀ ਹੈ ਕੀ ਨਹੀਂ ਕਿਵੇਂ ਹੋ ਸਕਦਾ ਮੈਂ ਵੀ ਗੱਲ ਕੀਤੀ ਸੀ ਕਿਉਂਕਿ ਪਿੱਛੇ ਜੇ ਮੇਰੀ ਵੀ ਗੱਲ ਹੋਈ ਸੀ ਕਿ ਪੰਜਾਬ ਦੇ ਲਈ ਤਾਂ ਉਹ ਕੁਝ ਵੀ ਕਰਨ ਨੂੰ ਤਿਆਰ ਨੇ ਪਰ ਸਾਰੇ ਹਿੰਦੁਸਤਾਨ ਦੇ ਲਈ ਨਹੀਂ ਤੁਸੀਂ ਇੱਕ ਵੱਡੇ ਵਪਾਰੀ ਵੀ ਹੋ ਆਕਰ ਕਿਸਾਨ ਵੀ ਹੋ ਕਿਉਂ ਨਹੀਂ ਸਰਕਾਰ ਦੇਣਾ ਚਾਹੁੰਦੀ ਪੂਰੇ ਦੇਸ਼ ਦਾ ਕਿਉਂਕਿ ਹੱਕ ਤਾਂ ਪੂਰਾ ਦੇਸ਼ ਦੇ ਉੱਤੇ ਸਾਰੇ ਕਿਸਾਨਾਂ ਦਾ ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਿਉਂ ਨਹੀਂ ਦੇਣਾ ਚਾਹੁੰਦੇ ਦੇਖੋ ਕਿਸਾਨ ਨਾਲ ਨਾ ਬਹੁਤ ਘੱਟ ਲੋਕ ਖੜਦੇ ਨੇ ਕਿਸਾਨਾਂ ਦੀ ਮਿੰਤ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵਪਾਰ ਕਰਨਾ ਬੜਾ ਸੌਖਾ ਹੈ ਬਾਕੀ ਕੰਮ ਕਰਨੇ ਬੜੇ ਸੌਖੇ ਨਹੀਂ ਜਿਹੜੀ ਖੇਤੀ ਹੈ ਇਹ ਤਾਂ ਸੱਪਾਂ ਦੀ ਸਰੀ ਦੇੜ ਕੇ ਨਾ ਕਰਨੀ ਪੈਂਦੀ ਹੈ ਪਤਾ ਨਹੀਂ ਕਿੱਥੇ ਕੀ ਹੋਵੇ ਦਿਨ ਰਾਤ ਕਰਨੀ ਪੈਂਦੀ ਹੈ ਬਿਜਲੀ ਦਿਨ ਚਾਹੁੰਦੀ ਹੈ ਰਾਤ ਨੂੰ ਆਉਂਦੀ ਹੈ ਜਿਹੜੇ ਬੰਦਿਆਂ ਨੇ ਕਰਕੇ ਦੇਖੀ ਹੈ ਮੈਂ ਤਾਂ ਖੇਤੀ ਖੁਦ ਕੀਤੀ ਹੈ ਗੋਡਣਾ ਬੜਨਾ ਮੋਟਣਾ ਚਾਹੁੰਨੀ ਸਾਰਾ ਕੁਝ ਆਪਣੇ ਹੱਥੀ ਕੀਤਾ ਤੇ ਜੇ ਸਭ ਤੋਂ ਔਖੀ ਜ਼ਿੰਦਗੀ ਹੈ ਤਾਂ ਕਿਸਾਨ ਦੀ ਹੈ ਅਰਸਾ ਫਾਈਨੈਂਸ਼ਲੀ ਵੀ ਜੇ ਸਭ ਤੋਂ ਵੱਧ ਔਖਾ ਹੈ ਤਾਂ ਕਿਸਾਨ ਹੈ ਸੋ ਇਹਦੇ ਕੰਨੀ ਦੇਖਣਾ ਕਿਸੇ ਟਾਈਮ ਦੇ ਵਿੱਚ ਤਾਂ ਅਸੀਂ ਜਾਇ ਜਵਾਨ ਜਾਇ ਕਿਸਾਨ ਦਾ ਨਾਲ ਲਾਉਂਦੇ ਸੀ ਕਿਉਂ ਲਾਉਂਦੇ ਸੀ ਜਦੋਂ ਸਾਡੀ ਬਾਹਰ ਦੀ ਲੜਾਈ ਹੋਈ ਹੈ ਅਸੀਂ ਬਹੁਤ ਪਿੱਛੇ ਰਹਿ ਗਏ ਸੀ ਚਾਈਨਾ ਦੇ ਉੱਤੋਂ ਤੇ ਉਧਰੋਂ ਸਾਡੇ ਕੋਲ ਖਾਣ ਵੀ ਕੁਝ ਨਹੀਂ ਸੀ 65 ਦੀ ਲੜਾਈ ਦੇ ਵਿੱਚ ਜਦੋਂ ਮੈਕਸੀਕਨ ਕਣਕ ਹੋਈ ਹੈ ਤਾਂ ਪੰਜਾਬ ਆਇਆ ਨੇ ਇੰਨੀ ਪੈਦਾਬਾਰ ਕੀਤੀ ਸੀ ਕਿ ਵੀ ਅਸੀਂ ਉਹ ਲੜਾਈ ਲੜ ਸਕਿਆ ਪੈ ਟੈਂਕ ਤੋੜ ਸਕਿਆ ਨਹੀਂ ਤਾਂ ਅਸੀਂ ਅਮਰੀਕਾ ਦੀਆਂ ਅੱਖਾਂ ਚੱਖਾ ਪਾ ਕੇ ਨਹੀਂ ਸੌਗ ਸਕਦੇ ਸੋ ਮੈਨੂੰ ਜਿਹੜਾ ਪਤਾ ਲੱਗਿਆ ਹੈ ਕਿ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਆਪਣੇ ਪੈਨ ਨਾਲ ਲਿਕੇ ਗਿਆ ਸੀ ਕਿ ਪੰਜਾਬ ਦੀ ਕਦੇ ਵੀ ਐਮਐਸਪੀ ਖਤਮ ਨਹੀਂ ਹੋਣੀ ਚਾਹੀਦੀ ਕਿਉਂਕਿ ਉਦੋਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਹਫ਼ਤੇ ਦੇ ਵਿੱਚ ਸਾਡੇ ਇੱਕ ਦਿਨ ਵਰਤ ਰੱਖਣਾ ਚਾਹੀਦਾ ਤਾਂ ਸਾਡਾ ਗਦਾਰਾ ਹੋ ਸਕਦਾ ਹੈ ਕਿਉਂਕਿ ਅਸੀਂ ਹਤਮਨ ਕੇ ਮਿੰਤਾ ਕਰਕੇ ਕੜਕ ਮੰਗਦੇ ਸੀਗੇ ਪਰ ਪੰਜਾਬ ਨੇ ਇੰਨੀ ਮੰਤ ਕੀਤੀ ਪੰਜਾਬ ਦੇ ਕਿਸਾਨ ਨੇ ਇੰਨੀ ਮੰਤ ਕੀਤੀ ਕਿ ਉਹ ਅੱਜ ਕਣਕ ਹੈ ਜਿਹੜੀ ਸਰਪਲਸ ਕਰਦੀ ਕੱਲੀ ਕਣਕ ਹੀ ਨਹੀਂ ਕੀਤੀ ਧਾਨ ਵੀ ਕਰਤਾ ਹਰ ਫਸਲ ਜਿੰਨੀ ਪ੍ਰੋਡਕਸ਼ਨ ਸਾਡੀ ਹੈ ਮੈਨੂੰ ਮੌਕਾ ਲੱਗਿਆ 83 ਦੇ ਵਿੱਚ ਮੈਨੂੰ ਯੂਨੀਵਰਸਿਟੀ ਦੇ ਪੀਜੀਯੂ ਨੇ ਭੇਜਿਆ ਸੀਗਾ ਅਮਰੀਕਾ ਦੇ ਵਿੱਚ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਦਿਦਾਰ ਸਿੰਘ ਮੇਰਾ ਹੋਸਟ ਫਾਰਮਰ ਸੀ ਜਿੰਨੀ ਅਸੀਂ ਪ੍ਰੋਡਕਸ਼ਨ ਲੈਂਦੇ ਹਾਂ ਓਨੀ ਅਮਰੀਕਾ ਪ੍ਰੋਡਕਸ਼ਨ ਲੈਂਦੀ ਹੈ ਅਮਰੀਕਾ ਸਭ ਤੋਂ ਵੱਧ ਨਹੀਂ ਪ੍ਰੋਡਕਸ਼ਨ ਲੈਂਦਾ ਕਿਉਂਕਿ ਮਿਹਨਤੀ ਜਿੰਨਾ ਮਿਹਨਤੀ ਪੰਜਾਬ ਦਾ ਜੱਟ ਹੈ ਕਿਸਾਨ ਹੈ ਉਹ ਦੁਨੀਆ 'ਚ ਕੋਈ ਹੈ ਨਹੀਂ ਮੈਨੂੰ ਗੱਲ ਮੌਕਾ ਲੱਗਿਆ ਦਿਦਾਰ ਸਿੰਘ ਬੈਂਸ ਦੇ ਕਰਨ ਦਾ ਕਿ 1980 ਦੇ ਵਿੱਚ ਸਰਵੇ ਹੋਇਆ ਸੀ ਪਤਾ ਲੱਗਿਆ ਵੀ ਦیدار ਸਿੰਘ ਬੈਂਚ ਦੁਨੀਆ ਦੇ ਵਿੱਚ ਐਜੇ ਇੰਡੀਵਿਜੂਅਲ ਫੀਚ ਲਾਉਣ ਦੇ ਵਿੱਚ ਇੱਕ ਨੰਬਰ ਤੇ ਆ। ਮੈਂ ਇਹਨੂੰ ਪੁੱਛਿਆ ਬੈਂਚਾ ਤੁਸੀਂ ਇੰਨੀ ਤਰੱਕੀ ਕਿਵੇਂ ਕੀਤੀ? ਉਹ ਮੈਨੂੰ ਹਸਨ ਲਾਇਆ ਕਹਿੰਦਾ ਰਖਣ ਸਾਹਿਬ ਇੱਥੋਂ ਦਾ 10ਵੀਂ ਪਾਸ ਨਹੀਂ ਹੋਈ ਤੇ ਬਾਰਡਰ ਰਾਤ ਨੂੰ ਕਰਕੇ ਕਈ ਰਾਤਾਂ ਲਾ ਕੇ ਅਸੀਂ ਕ੍ਰਾਸ ਕੀਤਾ। ਇੱਥੇ ਆ ਕੇ ਦਿਹਾੜੀਆਂ ਕਰਦੇ ਰਹੇ। 16-16 ਘੰਟੇ 24-24 ਘੰਟੇ ਕੰਮ ਕਰਦੇ ਰਹੇ। ਮੈਂ ਪਹੁੰਚਣ ਲੱਗਿਆ ਉਹਨੂੰ ਕਿ 24 ਘੰਟੇ ਕਿਵੇਂ ਕੰਮ ਕਰਦੇ ਸੀ ਕਹਿੰਦੇ ਵੀ ਦਿਨ ਚ 24 ਆਪਣਾ 12 ਘੰਟੇ ਟਵਾਟਰ ਤੋੜਦੇ ਸੀ ਰਾਤ ਨੂੰ 12 ਘੰਟੇ ਖੇਤ ਨੂੰ ਪਾਣੀ ਲਾਉਂਦੇ ਸੀ ਉਹਦੇ ਦਰਮਿਆਨ ਸੌਂ ਵੀ ਲੈਂਦੇ ਸੀਗੇ ਤੇ ਉਹਦੇ ਨਾਲ ਕੱਪੜੇ ਵੀ ਧੋ ਲੈਂਦੇ ਸੀਗੇ ਆਪਣੀ ਪ੍ਰਸ਼ਾਦਾ ਪਾਣੀ ਵੀ ਤਿਆਰ ਕਰਦੇ ਸੀ ਸੋ ਇਹ ਐਗਜ਼ਾਮਪਲ ਹੈ ਸਾਡੇ ਲਈ ਇੱਕ ਕਿ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਕਿੰਨਾ ਕਿਮਤੀ ਆ ਕਿੰਨਾ ਖਿੰਮਤੀ ਆ ਕਿੰਨੇ ਕਿ ਸ਼ੌਕ ਨਾਲ ਖੇਤੀ ਕਰਦਾ ਹੈ ਦੁਨੀਆ ਦੇ ਵਿੱਚ ਕੋਈ ਵੀ ਮੰਦਾ ਖੇਤੀ ਕਰਕੇ ਸ਼ੌਕ ਨਾਲ ਨਹੀਂ ਕਰਦਾ ਇੱਕ ਪੰਜਾਬੀ ਹੈ ਜਿਹੜਾ ਸ਼ੌਕ ਨਾਲ ਖੇਤੀ ਕਰਦਾ ਜਿਹੜਾ ਤੁਹਾਡਾ ਧੜਾ ਸੀ ਸ਼੍ਰੋਮਣੀ ਅਕਾਲੀ ਦਲ ਤੇ ਆ ਜੰਨੇ ਉਹ ਮੰਗ ਕਰਦਾ ਸੀ ਸੁਖਵੀਰ ਸਿੰਘ ਬਾਦਲ ਅਸਤੀਫਾ ਦੇ ਦੇਣ ਉਹਨਾਂ ਨੇ ਅਸਤੀਫਾ ਦਿੱਤਾ ਕਮੇਟੀ ਨਵੀਂ ਬਣ ਗਈ ਹੁਣ ਤੁਹਾਡਾ ਧੜਾ ਸੰਤੁਸ਼ਟ ਹੈ ਦੇਖੋ ਸਾਡੀ ਤਾਂ ਪਹਿਲਾਂ ਵੀ ਸੰਤੁਸ਼ਟੀ ਸੀ ਸਭ ਤੋਂ ਵੱਡੀ ਗੱਲ ਅਸੀਂ ਤਾਂ 4-5 ਸਾਲ ਪਹਿਲਾਂ ਵੀ ਕਹਿੰਦੇ ਰਹੇ ਹਾਂ ਉਹਨੂੰ ਕਿ ਵੀ ਆਪਾਂ ਗਲਤੀਆਂ ਕੀਤੀਆਂ ਨੇ ਬਲੰਡਰ ਕੀਤੀਆਂ ਨੇ ਆਪਣੀ ਸਰਕਾਰ ਨੇ ਕੀਤੀਆਂ ਨੇ ਤੁਸੀਂ ਕੀਤੀਆਂ ਨੇ ਆਪਾਂ ਨੂੰ ਆਪਾਂ ਜਾ ਕੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦਵਾਰ ਸਾਹਿਬ ਜਾ ਕੇ ਅਸੀਂ ਘਟਮੜ ਸਾਫ ਕਰਵਾਏ ਉੱਥੇ ਜਾ ਕੇ ਵੀ ਅਸੀਂ ਸੇਵਾ ਵੀ ਕੀਤੀ ਤੇ ਜੋ ਅਸੀਂ ਇਹ ਸੇਵਾ ਕਰਦੇ ਆ ਅਸੀਂ ਕਿਉਂ ਨਾ ਵਿਧੀ ਵਿਵਧਾਨ ਦੇ ਨਾਲ ਸ਼੍ਰੀ ਕਾਲਤਾਕ ਸਾਹਿਬ ਦੇ ਜਾ ਕੇ ਸੀ ਮਾਫੀ ਮੰਗ ਲਈਏ ਪਰ ਉਦੋਂ ਉਹ ਗੱਲ ਤੇ ਆਈ ਨਹੀਂ ਫਿਰ ਉਹਨੂੰ ਇਹ ਵੀ ਗੱਲ ਕਹੀ ਕਿ ਜੇ ਤੂੰ ਨਹੀਂ ਮਾਫੀ ਮੰਗਣੀ ਹੈ ਤਾਂ ਤੁਸੀਂ ਟੈਂਪਰੇਰੀ 6 ਮਹੀਨੇ ਖਾ ਤੇ ਸਾਲ ਖਤਰ ਰਜਾਇਨ ਕਰ ਦਿਓ ਉਹ ਤੋਂ ਬਾਅਦ ਤੁਹਾਡੇ ਘਰ ਚ ਹਰ ਪਾ ਦੇਾਂਗੇ ਉਹ ਇਸ ਗੱਲ ਤੇ ਵੀ ਨਹੀਂ ਮੰਨੇ ਦੇਖੋ ਲੋਕਾਂ ਨੇ ਸਾਨੂੰ ਸਾਕ ਦਿੱਤਾ 17 ਦੇ ਵਿੱਚ ਆ ਕੇ ਅਸੀਂ ਬੁਰੀ ਤਰ੍ਹਾਂ ਇਲੈਕਸ਼ਨ ਹਾਰ ਗਏ ਸਾਸਕ ਦੇਸ ਨੇ ਢੀਂਸਾਂ ਨੇ ਉਹਦਾ ਕਿਹਾ ਸੀਗਾ ਸਾਸਵੀਰ ਸਿੰਘ ਬਾਦਲ ਨੂੰ ਕਿ ਤੁਸੀਂ ਛੱਡ ਦਿਓ ਵੱਡੇ ਵਾਲ ਸਾਬ ਨੂੰ ਪ੍ਰਦਾਨ ਬਣਾ ਦਿੰਦੇ ਹਾਂ ਪਰ ਉਹ ਵੀ ਇਸ ਗੱਲ ਤੇ ਨਹੀਂ ਮੰਨੇ ਹਨ ਉਸ ਤੋਂ ਬਾਅਦ ਵੀ ਕਈ ਵਾਰੀ ਗੱਲ ਚੱਲਦੀ ਰਹੀ ਲਗਾਤਾਰ ਗੱਲ ਚੱਲਦੀ ਰਹੀ ਇਹ ਤਾਂ ਜਿਹੜਾ ਅਸੀਂ ਸਟੈਪ ਚੁੱਕਿਆ ਅਨ ਸਰਦੀ ਨੂੰ ਚੁੱਕਿਆ ਜਿੰਨਾ ਮੇਰੇ ਕੋਲ ਸੀਗੇ ਵੱਡੇ ਵਾਲ ਸਾਹਿਬ ਸਕਰੀਰ ਬਾਦਲ ਮੇਰਾ ਖਿਆਲ ਹੈ ਕਿਸੇ ਵੀ ਨਹੀਂ ਹੋਣੇ ਜਿੰਨੀ ਸਾਡੀ ਨੇੜਤਾ ਸਿਆਪ ਵਿੱਚ ਪਰ ਮਨ ਦੇ ਵਿੱਚ ਇਹ ਵੀ ਸੀ ਵੀ ਕਟੋਕਰ ਗੁਰੂ ਤੋਂ ਬੇਮੱਖ ਨਹੀਂ ਹੋਣਾ ਤੇ ਜਦੋਂ ਉੱਥੇ ਜਾ ਕੇ ਸੇਵਾ ਕਰ ਲਈ ਤੇ ਸਾਰੇ ਜਿੰਨਾ ਬੋਸ ਹੀ ਬੰਦ ਹੋ ਤੋ ਬੈਨ ਲਿਆ ਪਰ ਸਾਨੂੰ ਇਹ ਸੇਵਾ ਇਨ ਵਿਨ ਮੰਨਣੀ ਚਾਹੀਦੀ ਹੈ ਉਹਨਾਂ ਨੇ ਕਿਹਾ ਸੀ ਸਾਨੂੰ ਕਿ ਇਹ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਨੇ ਰਜਾਇਨ ਕੀਤੇ ਨੇ ਖਾਸ ਕਰਕੇ ਸਵਿਚ ਨਹੀਂ ਬਦਲ ਨੂੰ ਕਿ ਵੀ 3 ਦਿਨ ਦੇ ਵਿੱਚ ਜਿਹੜੇ ਰਜਾਇਨ ਅਕਸੈਪਟ ਕਰਾ ਕੇ ਸਾਡੇ ਕੋਲ ਭੇਜੋ ਉਹ ਅਸੀਂ ਪਹਿਲਾਂ ਕਹਿੰਦਾ ਕਿ ਵੀ ਅਸੀਂ 20 30 ਦਿਨ ਸਾਨੂੰ ਚਾਹੇ ਦੇ ਦਿਓ ਫਿਰ ਜੀ ਕਹਿੰਦਾ ਵੀ 20 ਦਿਨ ਦਾ ਦੇ ਦਿਓ 22 23 ਤੱਕ ਕਰ ਦਿਓ ਫਿਰ ਕਹਿੰਦਾ 15 ਦਿਨ ਹੋਰ ਦੇ ਦਿਓ ਫਿਰ ਉਹ ਵੀ 15 ਦਿਨ ਲਾਂਗੇ ਚਲੋ ਦੇ ਰਾਈ ਜੋਸਤੇ ਫੇਬੀਉ ਨੇ ਅਜਾਈਨ ਦੇਤਾ ਧੰਨਵਾਦ ਕਰਦੇ ਆਂ ਅੱਜ ਕੱਲ ਦਾ ਦੂਜੀ ਇੱਕੋ ਹੀ ਬੇਨਤੀ ਕਰਦੇ ਆਂ ਕਿ ਜੋ ਜਰਦਾਰ ਸਾਹਿਬ ਨੇ ਸਾਨੂੰ ਕਿਹਾ ਹੈ ਕਿ ਜਿਹੜੀ ਸਤਮੇਬੀਰੀ ਕਮੇਟੀ ਬਣੀ ਹੈ ਉਸ ਦੀ ਕਮਾਂਡ ਥੱਲੇ ਆਪਾਂ ਮੈਂਬਰਸ਼ਿਪ ਕਰੀਏ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦੇਣਾ ਔਰ ਫੇਰ ਵੀ ਪ੍ਰਧਾਨ ਅਸੀਂ ਉਹਨੂੰ ਬਣਾ ਦੇਣਾ ਹੈ ਇਹੀ ਜੀ ਗੱਲ ਨਹੀਂ ਪ੍ਰਧਾਨ ਅਸੀਂ ਫੇਰ ਵੀ ਉਹਨੂੰ ਬਣਾ ਦਾਂਗੇ ਪਰ ਕਟੋ-ਕਟ ਸਾਨੂੰ ਉਹ ਗੱਲ ਜਰੂਰ ਮੰਨਣੀ ਚਾਹੀਦੀ ਹੈ ਜੋ ਸ਼੍ਰੀ ਅਕਾਲ ਤਾਜ ਜੀ ਸਰ ਸਾਹਿਬ ਨੇ ਕਹੀ ਹੈ ਉਹ ਉੱਤੇ ਸਾਨੂੰ ਫੁੱਲ ਚੜਾਉਣੇ ਚਾਹੀਦੇ ਨੇ ਇਹ ਬੇਨਤੀ ਹੈ ਮਾਗੀ ਮੇਲੇ ਤੇ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਹੈ ਵਾਰਿਸ ਪੰਜਾਬ ਦੇ ਲੱਗਦਾ ਪੰਜਾਬ ਹਿੱਤ ਚ ਹੈ ਦੇਖੋ ਹਿੱਤ ਤਾਂ ਹੀ ਆਪਾਂ ਕਹਿ ਸਕਦੇ ਅਕਾਲੀ ਦਲ ਚਾਹੀਦਾ ਤਾਂ ਇੱਕੋ ਹੀ ਹੈ ਪਰ ਜਦੋਂ ਕਿਤੇ ਕਮੀਆਂ ਆ ਜਾਣ ਤਾਂ ਫਿਰ ਜਾ ਕੇ ਇਹ ਚੀਜ਼ਾਂ ਹੁੰਦੀਆਂ ਨੇ ਪਹਿਲਾਂ ਮਾਨ ਸਾਹਿਬ ਨੇ ਬਣਾਇਆ ਸੀ ਮਾਨ ਸਾਹਿਬ ਨੇ ਵੀ ਬਹੁਤ ਵੱਡਾ ਫਤਵਾ ਦਿੱਤਾ ਸੀ ਲੋਕਾਂ ਨੇ ਉਸ ਤੋਂ ਬਾਅਦ ਅੰਮ੍ਰਿਤਸਰ ਵਾਲੇ ਨੂੰ ਵੀ ਬਹੁਤ ਵੱਡਾ ਫਤਵਾ ਦਿੱਤਾ ਹੈ ਖਾਲਸਾ ਜੀ ਨੂੰ ਵੀ ਬਹੁਤ ਵੱਡਾ ਫਤਵਾ ਦਿੱਤਾ ਹੈ ਜੇ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ ਤਾਂ ਇੱਥੇ ਕੋਈ ਹੋਰ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ ਪਰ ਅਸੀਂ ਆਪਸ ਵਿੱਚ ਡਿਫਰੈਂਸ ਪਾ ਦਿੰਦੇ ਆ ਆਪਸ ਵਿੱਚ ਸੈਲਫ ਇੰਟਰਸਟ ਕਹਿ ਲਈਏ ਜਾਂ ਕੁਝ ਵੀ ਕਹਿ ਲਈਏ ਕਿਉਂਕਿ ਜੇ ਪ੍ਰਧਾਨ ਬਾਕੀ ਪਾਰਟੀ ਨੂੰ ਪ੍ਰਧਾਨ ਬਦਲਦੇ ਨੇ ਕਿਸੇ 2 ਸਾਲ ਰਹਿੰਦਾ ਕਿ 4 ਸਾਲ ਰਹਿੰਦਾ ਕਿਸੇ 5 ਸਾਲ ਰਹਿੰਦਾ ਜੇ ਉਸ ਤੋਂ ਬਾਅਦ ਬਦਲ ਕੇ ਨਵਾਂ ਪ੍ਰਧਾਨ ਵੀ ਆ ਜੇ ਤਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ ਐਵੇਂ ਪਤਾ ਨਹੀਂ ਕਿਉਂ ਇੰਨਾ ਲਾਲਚ ਦੀ ਗੱਲ ਕਹਿ ਲਈਏ ਆਪਾਂ ਕੁਝ ਵੀ ਕਹਿ ਲਈਏ ਤੇ ਜੇ ਬੰ ਕੋਈ ਦਾ ਸਮਝ ਕੇ ਮੰਨਦਾ ਇਹਨਾਂ ਕੰਮ ਕਰਨ ਦੀ ਗੱਲ ਕਰਨ ਲਵੇ ਤਾਂ ਫਿਰ ਲਾਲਚ ਰਹਿੰਦਾ ਨਹੀਂ। ਤੁਹਾਡੇ ਜਿਹੜੇ ਕੱਟੜ ਵਿਰੋਧੀ ਨੇ ਕਾਂਗਰਸ ਵਾਲੇ ਸੁਖਜਿੰਦਰ ਸਿੰਘ ਰੰਧਾਵਾ ਉਹ ਨਹੀਂ ਉਹ ਵੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕਾਲੀ ਦਲ ਵੱਡਾ ਹੋਣਾ ਚਾਹੀਦਾ, ਸਰਜੀਤ ਹੋਣਾ ਚਾਹੀਦਾ ਪਰ ਕਹਿੰਦੇ ਸੁਖਵੀਰ ਬਾਦਲ ਦੀ ਅਗਵਾਈ 'ਚ ਹੋ ਹੀ ਨਹੀਂ ਸਕਦਾ। ਦੇਖੋ ਹਰ ਬੰਦਾ ਚਾਹੁੰਦਾ ਜਿੰਨਾ ਚਿਰ ਕੋਈ ਖੇਤਰੀ ਪਾਰਟੀ ਨਾ ਹੋ ਗਈ, আর ਤਕੜੀ ਨਹੀਂ ਹੋਊਗੀ, ਸਟੌਂਗ ਨਹੀਂ ਹੋਊਗੀ, ਜੇ ਪੰਜਾਬ ਦੇ ਹਿੱਤਾਂ ਬਾਰੇ ਕੋਈ ਸੋਚ ਸਕਦਾ ਹੈ ਤਾਂ ਖੇਤਰੀ ਪਾਰਟੀ ਸੋਚ ਸਕਦੀ ਹੈ, ਸ਼ੋਮਨੀ ਕਾਲੀ ਦਲ ਸੋਚ ਸਕਦਾ। ਅੱਜ ਆਪ ਦੀ ਸਰਕਾਰ ਹੈ ਇੰਨਾ ਇੰਟਰਸਟ ਕਿੱਥੇ ਹੈ ਦਿੱਲੀ ਹੈ ਕੋਈ ਗੱਲ ਛੋਟੀ ਤੋਂ ਗੱਲ ਹੋ ਜੇ ਵੱਡੀ ਗੱਲ ਹੋ ਜੇ ਦਿੱਲੀ ਚਲੇ ਜਾਂਦੇ ਨੇ ਇਸ ਤਰ੍ਹਾਂ ਕਾਂਗਰਸ ਦੀ ਗੱਲ ਹੈ ਕਾਂਗਰਸ ਵੀ ਦਿੱਲੀ ਨਾਲ ਜੁੜੀ ਹੋਈ ਹੈ ਤੇ ਜਿਹੜੀ ਭਾਜਪਾ ਹੈ ਉਹ ਤਾਂ ਹੈ ਹੀ ਦਿੱਲੀ ਨਾਲ ਸੋ ਜੇ ਪੰਜਾਬ ਦੇ ਹਿੱਤ ਦੀ ਕੋਈ ਗੱਲ ਕਰ ਸਕਦਾ ਸ਼ੋਭ ਨਿਕਾਲੀ ਦਲ ਕਰ ਸਕਦਾ ਤੇ ਸਾਡੀ ਸਾਰੀ ਦੀ ਡਿਊਟੀ ਬਣਦੀ ਹੈ ਕਿ ਜੇ ਅਸੀਂ ਇਮਾਨਦਾਰੀ ਤੇ ਧਿਆਨ ਦੇ ਰੱਖ ਲਈਏ ਤੇ ਜੇ ਪੰਜਾਬ ਦੀ ਗੱਲ ਕਰ ਲਈਏ ਆਪਣੇ ਹਿੱਤ ਛੱਡ ਕੇ ਪਾਰਟੀ ਦੀ ਗੱਲ ਕਰ ਲਈਏ ਤੇ ਪੰਜਾਬ ਦੀ ਹਿੱਤਾਂ ਦੀ ਗੱਲ ਕਰ ਲਈਏ ਤਾਂ ਫਿਰ ਕੋਈ ਦੌਰ ਆਇਆ ਨਹੀਂ ਜਿੰਨੀਆਂ ਲੜਾਈਆਂ ਲੜੀਆਂ ਨੇ ਸ਼ੋਭਨੀ ਕਲਦਾਲ ਨੇ ਲੜੀਆਂ ਅੱਜ ਤੱਕ ਨਹੀਂ ਆਈਆਂ ਵੀ ਲੜੀਆਂ ਨੇ ਸਾਰੇ ਸ਼ੋਭਨੀ ਕਲਦਾਲ ਨੇ ਕਿਸੇ ਵੀ ਪਾਰਟੀ ਨੇ ਜੜਾਈ ਲੜੀ ਜਿੰਨੀ ਸ਼ੋਭਨੀ ਕਲਦਾਲ ਨੇ ਲੜਾਈਆਂ ਲੜੀਆਂ लास्ट ਸਵਾਲ ਹੈ ਮੇਰਾ ਤੁਸੀਂ ਵੀ ਗੱਲ ਕੀਤੀ ਹੈ ਕਿ ਤੁਹਾਡੇ ਪਰਿਵਾਰ ਦੀ ਬਾਦਲ ਪਰਿਵਾਰ ਨਾਲ ਬੜੀ ਨੇੜਤਾ ਰਹੀ ਹੈ ਅਸਤੀਫਾ ਦੇਣ ਤੋਂ ਬਾਅਦ ਕੋਈ ਸੁਖਵੀਰ ਬਾਦਲ ਨਾਲ ਤੁਹਾਡੀ ਗੱਲਬਾਤ ਹੋਈ ਨੇ ਹਾਲੇ ਕੋਈ ਗੱਲ ਨਹੀਂ ਹੋਈ ਹਾਲੇ ਕੋਈ ਗੱਲ ਨਹੀਂ ਹੋਈ ਜਿੱਦੇ ਸਹੀ ਤਰੀਕੇ ਨਾਲ ਜੋ ਹੁਕੂਨਾਮਾ ਸ਼੍ਰੀ ਕਾਲਤਾਖਸਰ ਨੇ ਕੀਤਾ ਹੈ ਜਦੋਂ ਉਹ ਪੂਰਾ ਲਾਗੂ ਹੋ ਗਿਆ ਫਿਰ ਸਾਡੇ ਕੋਈ ਹੈ ਹੀ ਨਹੀਂ ਗ라ਜੇ ਨਹੀਂ ਛੁਰੀਤ ਰੱਖ ਲੈਣ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਮੈਂ ਤਾਂ ਅੱਜ ਘਰੇ ਬੈਠ ਜਾ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਮੈਂ ਇਲੈਕਸ਼ਨ ਜਿੱਤ ਜਾ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਮੈਂ ਇਲੈਕਸ਼ਨ ਹਾਰ ਜਾ ਮੈਨੂੰ ਤਾਂ ਨਹੀਂ ਫਰਕ ਪੈਂਦਾ ਮੈਂ ਮੰਤਰੀ ਬਣ ਜਾ ਤਾਂ ਫਰਕ ਨਹੀਂ ਪੈਂਦਾ ਮੈਂ ਤਾਂ ਕੋਚ ਗੁਰੂ ਮਹਾਰਾਜ ਦੀ ਸੱਚੇ ਪਾਛ ਦੀ ਕਿਰਪਾ ਚਾਹੁੰਨਾ ਕਿ ਉਹਦੀ ਮਿਹਰ ਹੋਣੀ ਚਾਹੀਦੀ ਹੈ ਬਾਕੀ ਸਾਰੀਆਂ ਗੱਲਾਂ ਛੋਟੀਆਂ ਨੇ ਬਹਿਮ ਹੈ ਸਾਨੂੰ ਕਿ ਮੰਤਰੀ ਬਣ ਕੇ ਬੰਦਾ ਬਹੁਤ ਵੱਡਾ ਬਣ ਜਾਂਦਾ ਐ ਐਮ ਐਲ ਏ ਬਣ ਕੇ ਬੜਾ ਬੰਦਾ ਬੰਦਾ ਬਣ ਜਾਂਦਾ ਜਿੰਨੀ ਸੰਤੁਸ਼ਟੀ ਤੁਹਾਨੂੰ ਆਪਣਾ ਘਰ ਦਾ ਕੰਮ ਕਰਕੇ ਖਾਸ ਕਰਕੇ ਤੁਸੀਂ ਕਿਸਾਨ ਅੰਦੋਲਨ ਨਿਕਲ ਕੇ ਤੇ ਖੇਤੀ ਜਿੰਨੀ ਸੰਤੁਸ਼ਟੀ ਹੈ ਉਨੀ ਦੁਨੀਆ ਦੇ ਕਿਸੇ ਕੰਮ ਚ ਸੰਤੁਸ਼ਟੀ ਹਾਇ ਨਹੀਂ ਕਦੇ ਦੇਖ ਲਓ ਕਿਸੇ ਨੂੰ ਕਰਕੇ ਪਰ ਮੈਂ ਆਪ ਖੁਦ ਖੇਤੀ ਆਪਨੇ ਪੂਰੀ ਉਹਦਣਾ ਕੀਤੀ ਐ ਤੇ ਜਿੰਨੀ ਸੰਤੁਸ਼ਟੀ ਤੁਹਾਨੂੰ ਕੰਮ ਕਰਕੇ ਮਿਲਦੀ ਹੈ ਨਾ ਹੋਰ ਕਿਸੇ ਕੰਮ ਚ ਮਿਲਦੀ ਹੋਣੀ ਹੈ ਬਾਦਰਮਾਹ ਇਹ ਸਟੇਟ ਨਾਲ ਸਾਡਾ ਮੰਤਰੀ ਸਰਦਾਰ ਸਰਜੀਤ ਸਿੰਘ ਰਖੜਾ ਸੀਗੇ ਜਿਹੜੇ ਕਹਿੰਦੇ ਕਿ ਪੰਜਾਬ ਦੇ ਹਿੱਤ ਦੀ ਗੱਲ ਸਿਰਫ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਪਰ ਜਿਹੜੇ ਅਕਾਲੀ ਦਲ ਦੇ ਨੇਤਾ ਨੇ ਉਹਨਾਂ ਨੂੰ ਵੀ ਆਪਣੇ ਹਿੱਤ ਛੱਡ ਕੇ ਇਕਜੁੱਟ ਹੋਣ ਦੀ ਲੋੜ ਹੈ ਕੈਮਰਾਮੈਨ ਸੁਰਿੰਦਰ ਹੈਪੀ ਦੇ ਨਾਲ ਪੰਜਾਬ ਪ੍ਰੈਮ ਟੀਵੀ ਦੇ ਲਈ ਰਵੀ ਪਟਾੜੀ